ਬਠਿੰਡਾ ਦੇ ਵਿੱਚ ਪਰਸੋਂ ਬੇਮੌਸਮ ਬਰਸਾਤ ਅਤੇ ਗੜੇਮਾਰੀ ਦੇ ਕਾਰਨ ਕਿਸਾਨਾਂ ਦੀ ਪੁੱਤਾਂ ਵਾਂਗੂ ਕਣਕ ਦੀ ਪੈਦਾਵਾਰ ਨੂੰ ਕਾਫੀ ਜ਼ਿਆਦਾ ਨੁਕਸਾਨ ਕੀਤਾ ਹੈਗਾ। ਸਾਡੇ ਕੋਲ ਇਸ ਵਕਤ ਖੇਤੀਬਾੜੀ ਅਧਿਕਾਰੀ ਮੌਜੂਦ ਹੈਗੇ, ਅਸੀਂ ਪੁੱਛਦੇ ਉਹਨਾਂ ਤੋਂ ਬਠਿੰਡੇ ਵਿੱਚ ਕਿੰਨੇ ਕੁ ਜਿਹੜੇ ਕਿਸਾਨਾਂ ਦੇ ਖੇਤਾਂ ਨੂੰ, ਕਣਕ ਦੇ ਖੇਤਾਂ ਨੂੰ ਦਾ ਨੁਕਸਾਨ ਹੋਇਆ, ਕਿੰਨੀ ਕੁ ਫਸਲ ਬਰਬਾਦ ਹੋਈ ਹੈ, ਕੀ ਕਹਿਣਾ ਬਾਰੇ। ਹਾਂ ਸਰ, ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਪਰਸੋਂ ਗੜੇਮਾਰੀ ਹੋਈ ਹੈ, ਜੇ ਬਠਿੰਡਾ ਜ਼ਿਲ੍ਹੇ ਦੀ ਗੱਲ ਕਰੀਏ ਕਿੰਨੇ ਕੁ ਪਿੰਡ ਇਹਦੇ ਨਾਲ ਪ੍ਰਭਾਵਿਤ ਪ੍ਰਭਾਵਿਤ ਹੋਇਆ ਤੇ ਕੀ ਨੁਕਸਾਨ ਹੋਇਆ ਜੀ?
ਹਾਂਜੀ, ਜਿਹੜੀ ਗੜੇਮਾਰੀ ਹੋਈ ਹੈ ਜੀ ਪਰਸੋਂ, ਉਹਦੇ ਨਾਲ ਬਠਿੰਡਾ ਜ਼ਿਲ੍ਹੇ ਦੇ ਕੁੱਲ ਸੱਤਰ ਪਿੰਡਾਂ ਦੇ ਵਿੱਚ ਜਿਹੜਾ ਹੈਗਾ ਗੜੇਮਾਰੀ ਹੋਈ ਆ ਅਤੇ ਬਾਕੀ ਜਿ ਸੱਤ ਬਲੋਕ ਨੇ ਬਠਿੰਡਾ ਜ਼ਿਲ੍ਹੇ ਦੇ ਵਿੱਚ, ਜਿਹਦੇ ਵਿੱਚੋਂ ਕਿ ਮੌੜ, ਰਾਮਪੁਰਾ ਅਤੇ ਤਲਵੰਡੀ ਸਾਬੋ ਇੱਥੇ ਜਿਹੜੀ ਹੈਗੀ ਆ ਕੋਈ ਨੁਕਸਾਨ ਨਹੀਂ ਹੋਇਆ, ਗੜੇਮਾਰੀ ਨਹੀਂ ਹੋਈ। ਬਾਕੀ ਜਿਹੜੇ ਚਾਰ ਬਲਾਕ ਹੈਗੇ ਆ ਬਠਿੰਡਾ, ਨਥਾਣਾ, ਫੂਲ ਅਤੇ ਸੰਗਤ, ਇਹਨਾਂ ਦੇ ਵਿੱਚ ਹੈਗੇ ਆ ਸੱਤਰ ਪਿੰਡ ਬਣਦੇ ਆ ਟੋਟਲ। ਅਤੇ ਜਿਹਦਾ ਕਿ ਸਾਡਾ ਸਟਾਫ ਅੱਜ ਜਾ ਕੇ, ਮੌਸਮ ਸਾਫ਼ ਹੋਇਆ ਅਤੇ ਅੱਜ ਸਾਰਾ ਸਟਾਫ ਸਾਡਾ ਫੀਲਡ ਦੇ ਵਿੱਚ ਆ ਅਤੇ ਸਾਰੇ ਜਿਹੜੇ ਹੈਗੇ ਆ ਖੇਤ ਖੇਤੋਂ ਖੇਤੀ ਜਾ ਕੇ ਕਿਸਾਨਾਂ ਨੂੰ ਮਿਲ ਰਹੇ ਆ, ਉਹਨਾਂ ਦੀ ਫਸਲ ਦੀ ਜਿਹੜੀ ਕੰਡੀਸ਼ਨ ਵੇਖ ਰਹੇ ਆ, ਤਾਂ ਕਿ ਜਿਹੜਾ ਹੈਗਾ ਨੁਕਸਾਨ ਦਾ ਸਹੀ ਅੰਦਾਜ਼ਾ ਲਾਇਆ ਜਾ ਸਕੇ।
ਹੂੰ ਹੂੰ ਸਰ, ਇੱਕ ਆਪਾਂ ਗੱਲ ਕਰੀਏ, ਵੀਡੀਓ ਕਾਫੀ ਵਾਇਰਲ ਹੋਈ ਸੀ ਜਦੋਂ ਪਰਸੋਂ ਗੜੇਮਾਰੀ ਹੋਈ ਹੈ ਫੂਲ ਏਰੀਏ ਦੀ, ਖਾਸ ਤੌਰ 'ਤੇ ਜਿਹੜਾ ਹੈਗਾ ਭਗਤਾ ਭਾਈਕੇ ਦੇ ਵਿੱਚ ਕਾਫੀ ਨੁਕਸਾਨ ਹੋਇਆ ਜਾਂ ਇੱਧਰ ਬੱਲੂ ਵਾਲੇ ਪਾਸੇ ਕੋਈ ਨੁਕਸਾਨ, ਤੁਸੀਂ ਦੱਸੋਗੇ ਪਿੰਡ ਕਿਹੜੇ ਕਿਹੜੇ ਪਿੰਡ ਪੈਂਦੇ ਜਿੱਥੇ ਜ਼ਿਆਦਾ ਨੁਕਸਾਨ ਹੋਇਆ ਹੋਵੇ?
ਹਾਂਜੀ ਹਾਂ, ਬਠਿੰਡੇ ਦੇ ਵਿੱਚ ਜਿਵੇਂ ਮੀਆਂ ਮੁਲਤਾਨੀਆਂ, ਤਿਉਣਾ, ਬਾਹੋ ਯਾਤਰੀ, ਬਾਹੋ ਸਿਵੀਆਂ, ਬੁਢਲਾਡੇ ਵਾਲਾ, ਬਹਿਮਣ ਦੀਵਾਨਾ ਅਤੇ ਸਿਵੀਆਂ ਪਿੰਡ ਆ, ਇੱਧਰ ਭੀਸੀਆਣੇ ਵਾਲੀ ਸਾਈਡ ਭੀਸੀਆਣਾ ਹੈਗਾ, ਗੋਨਿਆਣਾ, ਨਈਆਂ ਵਾਲਾ, ਇਹ ਤਾਂ ਬਠਿੰਡੇ ਦੇ ਪਿੰਡ ਬਣਦੇ ਆ।
ਆਨੰਦਗੜ੍ਹ।
ਬਠਿੰਡੇ ਦੇ ਟੋਟਲ ਬੱਤੀ ਪਿੰਡਾਂ ਦੇ ਵਿੱਚ ਜਿਹੜੀ ਗੜੇਮਾਰੀ ਹੋਈ ਆ। ਅਤੇ ਜਿੱਥੋਂ ਤੱਕ ਕਿ ਨਥਾਣੇ ਨਥਾਣੇ ਬਲਾਕ ਦਾ ਸਵਾਲ ਆ, ਨਥਾਣੇ ਵਿੱਚ ਕਲਿਆਣ ਸੁੱਖਾ, ਕਲਿਆਣ ਮੱਲਕਾ, ਕਲਿਆਣ ਸੱਦਾ, ਗਿੱਦੜ ਢੇਲਵਾਂ, ਗੋਬਿੰਦਪੁਰਾ, ਨਾਥਪੁਰਾ, ਨਥਾਣਾ, ਇਹ ਟੋਟਲ ਅੱਠ ਪਿੰਡ ਆ ਨਥਾਣੇ ਬਲਾਕ ਦੇ। ਅਤੇ ਫੂਲ ਦੇ ਵਿੱਚ ਜਿਵੇਂ ਤੁਸੀਂ ਗੱਲ ਕੀਤੀ ਆ, ਫੂਲ ਦੇ ਵਿੱਚ ਭਗਤਾ, ਭੋਡੀਪੁਰਾ ਅਤੇ ਕੋਠਾ ਗੁਰੂ, ਮਲੂਕਾ, ਹਾਕਮ ਸਿੰਘ ਵਾਲਾ ਅਤੇ ਆਪਣਾ ਰਾਮੂ ਵਾਲਾ, ਹਮੀਰਗੜ੍ਹ, ਗੁਰੂਸਰ ਅਕਲੀਆ, ਜਲਾਲ ਅਤੇ ਭੋਡੀਪੁਰਾ ਕਰਕੇ ਜਿਹੜੇ ਹੈਗੇ ਆ ਸੋਲਾਂ ਪਿੰਡਾਂ ਦੇ ਵਿੱਚ ਗੜੇਮਾਰੀ ਜਿਹੜੀ ਫੂਲ ਬਲਾਕ ਦੇ ਵਿੱਚ ਹੋਈ ਆ। ਅਤੇ ਸੰਗਤ ਦੇ ਜਿਹੜੇ ਹੈਗੇ ਆ ਸਰਕਲ ਘੁੱਦਾ ਦੇ ਪਿੰਡ ਨੇ, ਸਰਕਲ ਕਾਲ ਝਰਾਣੀ ਦੇ ਪਿੰਡ ਨੇ ਅਤੇ ਰਾਇਕੇ ਕਲਾਂ ਵਾਲਾ ਏਰੀਆ ਜਿਹੜਾ ਚਾਰ ਪੰਜ ਪਿੰਡ ਜਿਹੜੇ ਰਾਇਕੇ ਕਲਾਂ ਸਰਕਲ ਦੇ ਵਿੱਚ ਨੇ। ਇਹ ਟੋਟਲ ਚੌਦਾਂ ਪਿੰਡ ਆ ਜਿਹੜੇ ਇਹ ਸੰਗਤ ਬਲਾਕ ਦੇ ਆ ਜਿੱਥੇ ਗੜੇਮਾਰੀ ਹੋਈ ਆ, ਬਾਕੀ ਸਾਰੇ ਕਿਤੇ ਬਚਤ ਆ। ਸੋ ਇਹ ਟੋਟਲ ਬਠਿੰਡੇ ਜ਼ਿਲ੍ਹੇ ਦੇ ਦੋ ਸੌ ਬਾਨਵੇਂ ਪਿੰਡਾਂ ਦੇ ਵਿੱਚੋਂ ਸੱਤਰ ਪਿੰਡਾਂ ਦੇ ਵਿੱਚ ਜਿਹੜੀ ਰਿਪੋਰਟਿੰਗ ਹੋਈ ਆ ਜਿੱਥੇ ਗੜੇਮਾਰੀ ਹੋਈ ਆ, ਜਿਹਦਾ ਨੁਕਸਾਨ ਜਿਹੜਾ ਹੈਗਾ ਸਾਡਾ ਸਟਾਫ ਜਿਹੜਾ ਹੈਗਾ ਜਿਹੜਾ ਹੈਗਾ ਸ਼ਾਮ ਤੱਕ ਰਿਪੋਰਟ ਕਰੂਗਾ ਸਾਨੂੰ। ਇੱਥੇ ਜਿਹੜਾ ਹੈਗਾ ਮੁੱਖ ਖੇਤੀਬਾੜੀ ਅਫਸਰ ਬਠਿੰਡਾ ਡਾਕਟਰ ਕਰਨਜੀਤ ਸਿੰਘ ਗਿੱਲ ਜੀ ਦੀ ਅਗਵਾਈ ਦੇ ਵਿੱਚ ਸਾਰਾ ਸਟਾਫ ਆ ਜਿਹੜਾ ਉਹ ਫੀਲਡ ਦੇ ਵਿੱਚ ਜਾ ਕੇ ਸਰਵੇ ਕਰ ਰਿਹਾ। ਸੋ ਕਿਸੇ ਵੀ ਕਿਸਾਨ ਨਾਲ ਕੋਈ ਧੱਕਾ ਨਹੀਂ ਹੋਣ ਦਿੱਤਾ ਜਾਊਗਾ। ਜਿੱਥੇ ਜਿੰਨਾ ਨੁਕਸਾਨ ਹੋਊਗਾ ਉਹਦੀ ਜਿਹੜੀ ਰਿਪੋਰਟਿੰਗ ਆ ਉਹਦੀ ਉੱਚ ਅਧਿਕਾਰੀਆਂ ਨੂੰ ਕੀਤੀ ਜਾਊਗੀ।
ਅੱਛਾ, ਕਿਸਾਨ ਮੰਗ ਕਰ ਰਹੇ ਆ ਵੀ ਸਰਕਾਰ ਤੋਂ, ਖੇਤੀਬਾੜੀ ਮਹਿਕਮੇ ਤੋਂ ਵੀ ਇਹਦੀ ਸਾਰੇ ਜਿਹੜੇ ਨੁਕਸਾਨ ਜਿਹੜਾ ਹੋਇਆ ਕਿਸਾਨਾਂ ਦਾ ਫਸਲ ਦਾ, ਉਹਦੀ ਗਿਰਦਾਵਰੀ ਕਰਾਈ ਜਾਵੇ ਤੇ ਉਹਨੂੰ ਮੁਆਵਜ਼ਾ ਦਿੱਤਾ ਜਾਵੇ। ਇਸ ਸੰਬੰਧ ਵਿੱਚ ਕਿਸ ਤਰ੍ਹਾਂ ਫਿਰ ਤੁਸੀਂ, ਜੇ ਤੁਹਾਨੂੰ ਗਿਰਦਾਵਰੀ ਦੇ ਆਰਡਰ ਆਉਂਦੇ ਹੈਗੇ ਆ, ਕਿਸ ਤਰ੍ਹਾਂ ਪਰਸੈਂਟ ਕਿੰਨੇ ਕਿਸਾਨਾਂ ਨੂੰ ਮੁਆਵਜ਼ਾ ਮਿਲੂਗਾ, ਕਿੰਨੇ ਕੁ ਪਰਸੈਂਟ ਉਹਦੀ ਹੁੰਦੀ ਹੈ?
ਬਿਲਕੁਲ ਜੀ, ਜੇ ਥੋੜ੍ਹਾ ਵੱਡੇ ਲੈਵਲ 'ਤੇ ਜਿਹੜਾ ਨੁਕਸਾਨ ਜ਼ਿਆਦਾ ਹੋ ਜੂ ਜ਼ਿਆਦਾ ਹੋਇਆ ਹੋਊਗਾ ਉਹਦੀ ਰਿਪੋਰਟ ਜਿਹੜੀ ਹੈਗੀ ਆ ਕੀਤੀ ਜਾਂਦੀ ਆ ਸਟਾਫ ਵੱਲੋਂ। ਜੇਕਰ ਪੰਜਾਬ ਸਰਕਾਰ ਵੱਲੋਂ ਗਿਰਦਾਵਰੀ ਦੇ ਹੁਕਮ ਦਿੱਤੇ ਜਾਂਦੇ ਆ ਤਾਂ ਜਿਹੜੀ ਹੈਗੀ ਆ ਗਿਰਦਾਵਰੀ ਆ ਰੈਵਨਿਊ ਡਿਪਾਰਟਮੈਂਟ ਨਾਲ ਰਲ ਕੇ, ਸਾਡੇ ਡਿਪਾਰਟਮੈਂਟ ਨੇ ਪਹਿਲਾਂ ਵੀ ਜਦੋਂ ਕਿਤੇ ਕੋਈ ਨਰਮੇ ਦੀ ਫਸਲ ਖਰਾਬ ਹੋਈ ਆ ਤਾਂ ਉਦੋਂ ਜਿਹੜਾ ਹੈਗਾ ਗਿਰਦਾਵਰੀ ਰੈਵਨਿਊ ਡਿਪਾਰਟਮੈਂਟ ਨਾਲ ਰਲ ਕੇ ਐਗਰੀਕਲਚਰ ਡਿਪਾਰਟਮੈਂਟ ਨੇ ਜਿਹੜਾ ਹੈਗਾ ਇਹ ਗਿਰਦਾਵਰੀ ਦਾ ਕੰਮ ਕੀਤਾ। ਵੈਸੇ ਇਹ ਹੈਗਾ ਵੀ ਇਹਦੀ ਸਲੈਬ ਹੁੰਦੀ ਆ, ਅੱਡੋ ਅੱਡ ਸਲੈਬਸ ਬਣਦੀਆਂ, ਜਿਵੇਂ ਜ਼ੀਰੋ ਤੋਂ ਤੇਤੀ ਪਰਸੈਂਟ, ਤੇਤੀ ਤੋਂ ਕਈ ਵਾਰ ਪੰਜਾਹ ਦੀ ਜਾਂ ਤੇਤੀ ਤੋਂ ਪਝੱਤਰ ਦੀ ਬਣਾ ਦਿੰਦੇ ਆ, ਪਝੱਤਰ ਤੋਂ ਸੌ ਤੱਕ ਦੀ ਬਣਾ ਦਿੰਦੇ ਆ, ਅਤੇ ਉਹ ਸਲੈਬਾਂ ਦੇ ਹਿਸਾਬ ਨਾਲ ਹੁੰਦਾ ਵੀ। ਵੈਸੇ ਇਹ ਹੁੰਦਾ ਤੀਹ ਤੇਤੀ ਕੁ ਪਰਸੈਂਟ ਤੋਂ ਨੀਚੇ ਤਾਂ ਨਹੀਂ ਜਿਹੜਾ ਹੈਗਾ ਉਸ ਨੁਕਸਾਨ ਦਾ ਕੁਛ ਵੀ ਦਿੱਤਾ ਜਾਂਦਾ। ਤੇਤੀ ਤੋਂ ਉੱਪਰ ਜੇਕਰ ਨੁਕਸਾਨ ਹੁੰਦਾ ਕਿਸਾਨ ਦਾ, ਜੇਕਰ ਗਿਰਦਾਵਰੀ ਪੰਜਾਬ ਸਰਕਾਰ ਵੱਲੋਂ ਐਲਾਨ ਕੀਤਾ ਜਾਂਦਾ, ਫੇਰ ਕਹਿ ਰਿਹਾ ਮੈਂ, ਤਾਂ ਫਿਰ ਜਿਹੜਾ ਹੈਗਾ ਜੇ ਕਿਸੇ ਦਾ ਸੱਤਰ ਪਰਸੈਂਟ ਨੁਕਸਾਨ ਆ, ਸੱਠ ਪਰਸੈਂਟ ਆ, ਤਾਂ ਉਹਨੂੰ ਜਿਹੜਾ ਹੈਗਾ ਜਿਵੇਂ ਵੀ ਸਰਕਾਰ ਕੋਈ ਤੈਅ ਕਰਦੀ ਆ ਉਹਨੂੰ ਮੁਆਵਜ਼ਾ ਮਿਲਦਾ।
ਹੂੰ ਅੱਛਾ, ਤੁਸੀਂ ਕਹਿੰਦੇ ਵੀ ਤੇਤੀ ਪਰਸੈਂਟ ਤੋਂ ਘੱਟ ਜਿਹੜਾ ਨੁਕਸਾਨ ਹੈ ਉਹਨੂੰ ਕਿਸਾਨ ਨੂੰ ਮੁਆਵਜ਼ਾ ਨਹੀਂ ਮਿਲੂਗਾ, ਤੇਤੀ ਤੋਂ ਉੱਤੇ ਹੁੰਦਾ ਉਹਨੂੰ ਮੁਆਵਜ਼ਾ ਜ਼ਰੂਰ ਮਿਲੇ।
ਹਾਂ, ਪਿਛਲੇ ਸਮੇਂ ਦੇ ਵਿੱਚ ਜਦੋਂ ਵੀ ਜਿਵੇਂ ਗਿਰਦਾਵਰੀ ਦੇ ਹੁਕਮ, ਜਿਵੇਂ ਪਿਛਲੇ ਸਮੇਂ ਦੇ ਵਿੱਚ ਜਿਹੜੀ ਹੈਗੀ ਆ ਗੁਲਾਬੀ ਸੁੰਡੀ ਦੇ ਨਾਲ ਜਿਹੜਾ ਹੈਗਾ ਨਰਮੇ ਦੀ ਫਸਲ ਜਿਹੜੀ ਖਰਾਬ ਹੋਈ ਸੀ, ਉਦੋਂ ਪੰਜਾਬ ਸਰਕਾਰ ਨੇ ਜਿਹੜੇ ਗਿਰਦਾਵਰੀ ਦੇ ਹੁਕਮ ਦਿੱਤੇ ਸੀ, ਉਦੋਂ ਇਹ ਸਲੈਬਸ ਜਿਹੜੀਆਂ ਬਣੀਆਂ ਸੀਗੀਆਂ ਵੀ ਤੇਤੀ ਤੋਂ ਉੱਪਰ ਵਾਲੇ ਨੂੰ ਜਿਹੜਾ ਹੈਗਾ ਤੇਤੀ ਤੋਂ ਪਝੱਤਰ, ਪਝੱਤਰ ਤੋਂ ਸੌ, ਅਲੱਗ-ਅਲੱਗ ਅਮਾਊਂਟ ਜਿਹੜੀ ਉਹ ਰੱਖੀ ਗਈ ਸੀ। ਅਤੇ ਬਾਕੀ ਹੁਣ ਦੇਖੋ ਜੇ ਕੋਈ ਨਵੀਆਂ ਸ ਜੇਕਰ ਪੰਜਾਬ ਸਰਕਾਰ ਗਿਰਦਾਵਰੀ ਦੇ ਹੁਕਮ ਦਿੰਦੀ ਆ ਤਾਂ ਫਿਰ ਉਹ ਨਵੀਆਂ ਸਲੈਬਸ ਆਉਣਗੀਆਂ ਜਾਂ ਉਸੇ ਸਲੈਬ ਦੇ ਅਕੋਰਡਿੰਗ ਜਿਹੜਾ ਹੈਗਾ ਗਿਰਦਾਵਰੀ ਕਰਾਈ ਜਾਊਗੀ। ਇਹ ਤਾਂ ਅੱਗੇ ਜਿਹੜਾ ਹੈਗਾ ਸਰਕਾਰ ਨੇ ਫੈਸਲਾ ਕਰਨਾ।
ਬਿਲਕੁਲ। ਇੱਕ ਤੁਸੀਂ ਦੱਸਿਆ ਵੀ ਤੁਹਾਡੀ ਸਰਵੇ ਟੀਮ ਗਈ ਹੋਈ ਹੈ ਪਿੰਡਾਂ ਦੇ ਵਿੱਚ, ਮੌਸਮ ਅੱਜ ਸਾਫ਼ ਹੈਗਾ, ਸੱਤਰ ਤੁਸੀਂ ਪਿੰਡ ਕਹਿ ਰਹੇ ਹੋ ਪ੍ਰਭਾਵਿਤ ਪ੍ਰਭਾਵਿਤ ਹੋਇਆ ਗੜੇਮਾਰੀ ਕਰਕੇ।
ਹਾਂਜੀ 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 ਬਿਲਕੁਲ ਜੀ, ਹਾਂਜੀ ਹਾਂਜੀ
ਜੇ ਆਪਾਂ ਟੀਮ ਦੀ ਗੱਲ ਕਰੀਏ, ਕਿੰਨੇ ਕੁ ਟੀਮ ਦੇ ਵਿੱਚ ਅਧਿਕਾਰੀ ਸ਼ਾਮਿਲ ਹੈਗੇ ਤੇ ਇਹਦੇ ਬਾਰੇ ਵੀ ਦੱਸ ਦਿਓ।
ਹਾਂ ਬਿਲਕੁਲ ਜੀ, ਸਾਡੇ ਦੇਖੋ ਕੋਈ ਵੀ ਬਲਾਕ ਆ ਉਹਦੇ ਵਿੱਚ ਅੱਗੇ ਪੰਜ ਜਾਂ ਕੋਈ ਸੱਤ ਅੱਠ ਸਰਕਲ ਬਣੇ ਹੋਏ ਆ ਹਰੇਕ ਬਲਾਕ ਦੇ ਵਿੱਚ। ਜਿਵੇਂ ਜੇ ਮੈਂ ਸੰਗਤ ਦੀ ਗੱਲ ਕਰਾਂ ਤਾਂ ਸੱਤ ਅੱਠ ਸਰਕਲ ਨੇ ਉੱਥੇ। ਹਰੇਕ ਸਰਕਲ ਦੇ ਵਿੱਚ ਸਾਡੇ ਇੱਕ ਖੇਤੀਬਾੜੀ ਵਿਕਾਸ ਅਫਸਰ ਏ ਡੀ ਓ, ਨਾਲ ਉਹਦੇ ਖੇਤੀਬਾੜੀ ਉਪ ਨਿਰੀਖਕ ਜਿਹਨੂੰ ਸਬ ਇੰਸਪੈਕਟਰ ਕਹਿ ਦਿੰਦੇ ਹਾਂ ਅਸੀਂ, ਨਾਲ ਅੱਗੇ ਉਹਨਾਂ ਦੇ ਨਾਲ ਬੇਲਦਾਰ ਨੇ। ਸੋ ਆਪਦੇ ਆਪਦੇ ਪਿੰਡਾਂ ਦੇ ਵਿੱਚ ਜਿਵੇਂ ਪੰਜ ਪੰਜ ਦਸ ਦਸ ਪਿੰਡ ਨੇ ਸਾਰਿਆਂ ਕੋਲ, ਤਾਂ ਉਹ ਆਪਦੇ ਪਿੰਡਾਂ ਦੇ ਵਿੱਚ ਹੀ ਸਵੇਰ ਤੋਂ ਲੈ ਕੇ ਜਿਹੜਾ ਹੈਗਾ ਉੱਥੇ ਸਰਵੇ ਕਰ ਰਹੇ ਨੇ। ਸੋ ਜਿਹੜੀ ਉਹ ਅੱਜ ਸ਼ਾਮ ਤੱਕ ਜਾਂ ਬਸ ਕੱਲ੍ਹ ਤੱਕ ਜਿਹੜੀ ਉਹ ਫਾਈਨਲ ਰਿਪੋਰਟ ਆ ਉਹ ਆਪਣੇ ਸਾਹਮਣੇ ਆ ਜੂਗੀ।
ਕਿੰਨੇ ਕਿੰਨੇ ਕੁੱਲ ਕਿੰਨੇ ਕੁ ਅਧਿਕਾਰੀ ਹੈਗੇ ਸਾਹਿਬ, ਆਪਾਂ ਗੱਲ ਕਰੀਏ?
ਸਟਾਫ ਸਾਡੇ ਕੋਲ ਹੈਗਾ ਜੀ ਕਾਫੀ, ਜਿਵੇਂ ਤੁਸੀਂ ਆਪਾਂ ਗੱਲ ਕਰੀਏ ਸੰਗਤ ਦੇ ਵਿੱਚ ਵੀ ਸਾਡੇ ਕੋਲ ਜਿਵੇਂ ਤਿੰਨ ਏ ਡੀ ਓ ਨੇ ਅਤੇ ਅਗਾਂਹ ਅੱਗੇ ਜਿਹੜਾ ਹੈਗਾ ਚਾਰ ਪੰਜ ਉੱਥੇ ਸਬ ਇੰਸਪੈਕਟਰ ਹੈਗੇ ਆ। ਬਾਕੀ ਜੇ ਕੋਈ ਕਿਤੇ ਕੋਈ ਵੈਕੈਂਸੀ ਮਤਲਬ ਖਾਲੀ ਵੀ ਆ ਤਾਂ ਉਹ ਉਹਦਾ ਜਿਹੜਾ ਵਾਧੂ ਚਾਰਜ ਆ ਉਹ ਦਿੱਤਾ ਹੋਇਆ ਸਾਰਿਆਂ ਨੂੰ, ਵੀ ਕੋਈ ਇਹ ਨਹੀਂ ਇਹੋ ਜਿਹਾ ਏਰੀਆ ਨਹੀਂ ਹੈਗਾ ਵੀ ਜਿੱਥੇ ਕੋਈ ਸਟਾਫ ਹੀ ਨਾ ਹੋਵੇ। ਵੀ ਜੇ ਸਟਾਫ ਘੱਟ ਆ, ਘੱਟ ਜ਼ਰੂਰ ਆ, ਵੈਕੈਂਸੀਜ਼ ਖਾਲੀ ਨੇ, ਤਾਂ ਜਿਹੜਾ ਉਹਨਾਂ ਦਾ ਵਾਧੂ ਚਾਰਜ ਆ ਉਹ ਇੱਥੋਂ ਮੁੱਖ ਖੇਤੀਬਾੜੀ ਅਫਸਰ ਵੱਲੋਂ ਕੰਮ ਚਲਾਉਣ ਲਈ ਉਹਨਾਂ ਨੂੰ ਚਾਰਜ ਦਿੱਤਾ ਹੋਇਆ। ਸੋ ਇਹੋ ਜਿਹੀ ਕੋਈ ਗੱਲ ਨਹੀਂ ਹੋਊਗੀ ਵੀ ਕੋਈ ਕਿਸੇ ਪਿੰਡ ਦੇ ਵਿੱਚ ਕੋਈ ਜਾਵੇ ਹੀ ਨਾ। ਸੋ ਸਾਰੇ ਪਿੰਡਾਂ ਦੇ ਵਿੱਚ ਅਪਰੋਚ ਕੀਤੀ ਜਾਊਗੀ ਸਟਾਫ ਵੱਲੋਂ, ਅਤੇ ਜਿਹੜਾ ਹੈਗਾ ਐਕਚੁਅਲ ਜਿਹੜੀ ਰਿਪੋਰਟ ਆ ਡੈਮੇਜ ਦੀ, ਕਿੰਨੇ ਪਰਸੈਂਟ ਨੁਕਸਾਨ ਆ, ਉਹ ਜਿਹੜਾ ਮੁੱਖ ਖੇਤੀਬਾੜੀ ਅਫਸਰ ਨੂੰ ਜਿਹੜੀ ਉਹਦੀ ਰਿਪੋਰਟ ਭੇਜੀ ਜਾਊਗੀ, ਜਿਹੜੀ ਕਿ ਅੱਗੇ ਇਹਨਾਂ ਵੱਲੋਂ ਜਿਹੜੀ ਮਾਨਯੋਗ ਡਾਇਰੈਕਟਰ ਨੂੰ ਅਤੇ ਪੰਜਾਬ ਸਰਕਾਰ ਨੂੰ ਅੱਗੇ ਰਿਪੋਰਟ ਆ ਜਿਹੜੀ ਨੁਕਸਾਨ ਦੀ ਭੇਜੀ ਜਾਊਗੀ।
ਬਿਲਕੁਲ, ਇਸ ਸਾਡੇ ਕੋਲੇ ਖੇਤੀਬਾੜੀ ਅਧਿਕਾਰੀ ਤੇ ਨਾਲ ਸਾਫ਼ ਕਹਿਣਾ ਹੈਗਾ। ਬਠਿੰਡਾ ਦੀ ਆਪਾਂ ਗੱਲ ਕਰੀਏ, ਬਠਿੰਡਾ ਦੇ ਵਿੱਚ ਲਗਭਗ ਸੱਤਰ ਪਿੰਡ ਦੇ ਵਿੱਚ ਜਿਹੜੀ ਹੈਗੀ ਹੈ ਗੜੇਮਾਰੀ ਦਾ ਨੁਕਸਾਨ ਨੁਕਸਾਨ ਦੇਖਿਆ ਗਿਆ ਹੈਗਾ ਤੇ ਖੇਤੀਬਾੜੀ ਅਧਿਕਾਰੀ ਦੇ ਤਰਫੋਂ ਅੱਜ ਤੋਂ ਹੀ ਜਿਹੜਾ ਹੈਗਾ, ਅੱਜ ਮੌਸਮ ਸਾਫ਼ ਹੋਇਆ, ਵੱਖ-ਵੱਖ ਪਿੰਡਾਂ ਦੇ ਵਿੱਚ ਸਰਵੇ ਕੀਤਾ ਜਾ ਰਿਹਾ, ਰਿਪੋਰਟ ਤਿਆਰ ਕੀਤੀ ਜਾ ਰਹੀ ਹੈ ਵੀ ਕਿੰਨੇ ਕੁ ਏਕੜ ਦੇ ਵਿੱਚ ਕਿੰਨੇ ਕਿਸਾਨ ਦਾ ਨੁਕਸਾਨ ਹੋਇਆ ਗੜੇਮਾਰੀ ਕਰਕੇ। ਜਿੰਨਾ ਵੀ ਨੁਕਸਾਨ ਹੋਊਗਾ ਉਹਦੀ ਜਿਹੜੀ ਭਰਪਾਈ ਜਿਹੜੀ ਹੈਗੀ ਹੈ ਇਹਨਾਂ ਦੇ ਤਰਫੋਂ ਪੰਜਾਬ ਸਰਕਾਰ ਨੂੰ ਭੇਜੀ ਜਾਊਗੀ ਤੇ ਪੰਜਾਬ ਸਰਕਾਰ ਦੀ ਤਰਫੋਂ ਜਿੰਨਾ ਵੀ ਐਲਾਨ ਕੀਤਾ ਜਾਂਦਾ ਹੈਗਾ ਹਰ ਕਿਸਾਨ ਨੂੰ ਜਿਹੜਾ ਹੈਗਾ ਮੁਆਵਜ਼ਾ ਦਿੱਤਾ ਜਾਵੇਗਾ। ਬਠਿੰਡਾ ਤੋਂ Gobind Saini, living India news Punjab.